ਦੇਸ਼ ਦੇ ਵਿੱਚ ਮੋਦੀ ਸਰਕਾਰ ਦਾ ਅੱਜ ਆਮ ਬਜਟ ਪੇਸ਼ ਕੀਤਾ ਗਿਆ ਹੈ ਤੇ ਸਭ ਤੋਂ ਜ਼ਿਆਦਾ ਰਾਹਤ ਉਹਨਾਂ ਲੋਕਾਂ ਨੂੰ ਦਿੱਤੀ ਗਈ ਹੈ ਜੋ ਕਿ ਮਿਡਲ ਕਲਾਸ ਨੇ ਔਰ ਖਾਸ ਕਰਕੇ ਟੈਕਸ ਪੇਅਰ ਨੇ। ਪਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਚੀਜ਼ਾਂ ਨੇ ਇਸ ਬਜਟ 'ਚ ਜੋ ਕਿ ਆਮ ਜਨਤਾ ਦੇ ਨਾਲ ਜੁੜੀਆਂ ਨੇ ਤੇ ਸਾਡੇ ਨਾਲ ਕਮਲ ਡਾਲਮੀਆ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਬਾਰਾਂ ਲੱਖ ਦੀ ਜਿਹੜੀ ਟੈਕਸ ਦੀ ਛੂਟ ਦਿੱਤੀ ਗਈ ਹੈ, ਇੱਕ ਨਾਲ ਅ, ਸਵਾਲ ਹੋਰ ਪੈਦਾ ਹੋ ਰਿਹਾ ਕਿ ਇੱਕ ਨਾਲ ਸਲੈਬ ਵੀ ਦਿੱਤੀ ਜਾ ਰਹੀ ਹੈ ਕਿ ਚਾਰ ਲੱਖ ਤੱਕ ਨਾ ਲੱਗੇਗਾ, ਅੱਠ ਲੱਖ ਤੱਕ ਨਾ ਚੱਲੇਗਾ, ਉਹ ਡਿਟੇਲ ਕੀ ਹੈ?
ਜੀ ਖੰਨਾ ਜੀ। ਖੰਨਾ ਸਾਹਿਬ, ਦੇਖੋ, ਇਹ ਜਿਹੜਾ ਬਾਰਾਂ ਲੱਖ ਤੱਕ ਦੀ ਛੂਟ ਹੈ ਨਾ, ਇਹ ਹੈਗੀ ਹੈ ਕਿ ਜੇ ਕਿਸੇ ਦੀ ਇਨਕਮ ਬਾਰਾਂ ਲੱਖ ਤੱਕ ਹੀ ਹੈਗੀ ਹੈ ਤਾਂ ਉਹ ਸੌ ਪਰਸੈਂਟ ਛੂਟ ਹੋਏਗੀ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਔਨਵਰਡ।
ਜੀ।
ਤੇ ਜੇ ਮੰਨ ਲਓ ਕਿਸੇ ਦੀ ਇਨਕਮ ਹੈਗੀ ਹੈ ਸੋਲਾਂ ਲੱਖ ਜਾਂ ਵੀਹ ਲੱਖ, ਉਹਦੇ ਉੱਤੇ ਉਹਨਾਂ ਨੇ ਉਹ ਸਲੈਬ ਸਿਸਟਮ ਰੱਖਿਆ ਉੱਥੇ ਉਹਨਾਂ ਨੇ, ਜਿਹਦੇ ਵਿੱਚ ਉਹਨਾਂ ਨੇ ਰੱਖਿਆ ਵੀ ਆਪਣਾ ਚਾਰ ਲੱਖ ਚਾਰ ਲੱਖ ਤੱਕ ਦੀ ਜਿਹੜੀ ਹੈ, ਮੈਂ ਤੁਹਾਨੂੰ ਫਿਗਰ ਦੱਸਦਾ ਜੀ ਉਹਤੇ ਐਗਜ਼ੈਕਟ,
ਚਾਰ ਲੱਖ ਤੋਂ
ਚਾਰ ਲੱਖ ਤੋਂ ਅੱਠ ਲੱਖ ਤੱਕ ਦੀ ਇਨਕਮ ਤੇ ਪੰਜ ਪਰਸੈਂਟ ਹੈ, ਅੱਠ ਤੋਂ ਬਾਰਾਂ ਤੱਕ ਤੇ ਦਸ ਪਰਸੈਂਟ ਹੈ ਤੇ ਬਾਰਾਂ ਤੋਂ ਉੱਤੇ ਫਿਰ ਉਹ ਪੰਦਰਾਂ ਪਰਸੈਂਟ ਹੈ।
ਜੀ,
ਮਤਲਬ ਇਹ ਠੀਕ ਹੈ, ਮੈਂ ਸਮਝਦਾ ਇਹਦੇ 'ਚ ਕੋਈ ਬੁਰਾਈ ਨਹੀਂ ਹੈ। ਚਾਰ ਪਰਸੈਂਟ ਜਾਂ ਅੱਠ ਪਰਸੈਂਟ ਟੈਕਸ ਕੋਈ ਜ਼ਿਆਦਾ ਵੱਡੀ ਡੋਜ਼ ਨਹੀਂ।
ਨਹੀਂ, ਇੱਕ ਅਗਰ ਇੱਕ ਬੰਦਾ ਕੇਵਲ ਦਸ ਜਾਂ ਗਿਆਰਾਂ ਲੱਖ ਰੁਪਇਆ ਸਾਲਾਨਾ ਕਮਾਉਂਦਾ, ਕਿਆ ਉਹ ਇਸ ਸਲੈਬ ਦੇ ਵਿੱਚ ਆਏਗਾ ਕਿ ਨਹੀਂ ਆਏਗਾ?
ਨਹੀਂ ਨਹੀਂ, ਜੇ ਸਿਰਫ ਉਹਦੀ ਇਨਕਮ ਹੈਗੀ ਬਾਰਾਂ ਤੋਂ ਥੱਲੇ ਹੈ ਤੇ ਉਹਦੇ ਉੱਤੇ ਕੋਈ ਚਾਰ ਲੱਖ ਦੀ ਸਲੈਬ ਦਾ ਟੈਕਸ ਨਹੀਂ ਲੱਗੇਗਾ, ਪੰਜ ਪਰਸੈਂਟ ਜਾਂ ਦਸ ਪਰਸੈਂਟ।
ਹੂੰ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਐਜ਼ ਇੰਡਸਟਰੀਲਿਸਟ, ਕਿਉਂਕਿ ਇੱਕ ਕਾਮਨ ਮੈਨ ਨਾਲ ਜੁੜੀ ਗੱਲ ਹੈ, ਕਿਉਂਕਿ ਅੱਜ ਦੀ ਡੇਟ 'ਚ ਮਹਿੰਗਾਈ ਵੀ ਵਧੀ ਹੈ, ਤੇ ਇਹਨੂੰ ਕਿਵੇਂ ਵੇਖਦੇ ਹੋ?
ਸਰ, ਮੈਂ ਸਮਝਦਾ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਮੋਦੀ ਸਰਕਾਰ ਦਾ। ਇਹ ਇਹਨਾਂ ਨੂੰ ਅੱਜ ਤੋਂ ਦੋ ਤਿੰਨ ਚਾਰ ਸਾਲ ਪਹਿਲੇ ਕਰ ਦੇਣਾ ਚਾਹੀਦਾ ਸੀ। ਕਿ ਮੈਨੂੰ ਯਾਦ ਹੈ ਕਿਸੇ ਵੇਲੇ ਜੇਤਲੀ ਸਾਹਿਬ ਜਦੋਂ ਫਾਈਨੈਂਸ ਮਿਨਿਸਟਰ ਸੀ, ਤਿੰਨ ਲੱਖ ਤੱਕ ਦੀ ਛੂਟ ਸੀ। ਅਸੀਂ ਉਹਨਾਂ ਨੂੰ ਕਹਿੰਦੇ ਕਹਿੰਦੇ ਥੱਕ ਗਏ ਕਿ ਜਨਾਬ ਇਹਨੂੰ ਪੰਜ ਲੱਖ ਦਾ ਕਰਤਾ ਜਾਏ, ਉਹਨਾਂ ਨੇ ਕਦੇ ਨਹੀਂ ਕੀ- ਕ- ਕੀਤੀ। ਇਹ ਉਪਰਾਲਾ ਤੇ ਮੈਂ ਸਮਝਦਾ ਇੱਕ ਕੋਈ ਕਰਿਸ਼ਮਾ ਹੀ ਹੋਇਆ ਹੈ ਫਾਈਨੈਂਸ ਮਿਨਿਸਟਰ ਸਾਹਿਬ ਤੇ, ਕੋਈ ਮੈਂ ਨਹੀਂ, ਕੋਈ ਪ੍ਰਭੂ ਨੇ ਕਿਰਪਾ ਕੀਤੀ ਜੋ ਉਹਨਾਂ ਨੇ ਇੰਨਾ ਖੁੱਲ੍ਹੇ ਦਿਲ ਨਾਲ ਇਹ ਰਾਹਤ ਦਿੱਤੀ ਹੈ। ਇਹ ਦੇਣੀ ਚਾਹੀਦੀ ਹੈ। ਦੇਖੋ, ਸਾਡਾ ਇਹ ਤਜਰਬਾ ਹੈ ਕਿ ਜੇ ਟੈਕਸੇਸ਼ਨ ਸਲੈਬਸ ਘੱਟ ਹੋਣ ਤੇ ਹਮੇਸ਼ਾ ਰੈਵਨਿਊ ਵੱਧਦਾ ਹੈ।
ਜੀ।
ਅੱਜ ਮੰਨ ਲਓ ਜੀ ਐਸ ਟੀ ਹੈ, ਜੇ ਜੀ ਐਸ ਟੀ ਦੇ ਵੀ ਸਲੈਬ ਜਿਹੜੇ ਨੇ ਅੱਜ ਸਤਾਈ ਪਰਸੈਂਟ ਵਾਲੇ ਜੇ ਗੌਰਮੈਂਟ ਘਟਾ ਕੇ ਸਾਰਿਆਂ ਨੂੰ ਅਠਾਰਾਂ ਤੱਕ ਹੀ ਕਰਦੇ, ਤਾਂ ਮੈਂ ਗਰੰਟੀ ਨਾਲ ਕਹਿੰਦਾ ਕਿ ਜਿਹੜੀ ਅੱਜ ਸਾਡੀ ਸਰਕਾਰ ਦੀ ਇੱਕ ਲੱਖ ਅੱਸੀ ਹਜ਼ਾਰ ਕਰੋੜ ਦੀ ਮੰਥਲੀ ਇਨਕਮ ਹੈ, ਉਹ ਵੱਧ ਕੇ ਸਵਾ ਦੋ ਢਾਈ ਹੋਏਗੀ, ਘਟੇਗੀ ਨਹੀਂ।
ਹੂੰ ਪਰ ਉਹਦੇ 'ਚ ਕੋਈ ਰਾਹਤ ਦਿੱਤੀ ਗਈ ਜੀਐਸਟੀ?
ਸਰ, ਜੀ ਐਸ ਟੀ ਦਾ ਤਾਂ ਕੁਛ ਇਹਨਾਂ ਨੇ ਦੱਸਿਆ ਹੀ ਨਹੀਂ ਇਸ ਬਜਟ ਵਿੱਚ, ਕਿਉਂਕਿ ਜੀ ਐਸ ਟੀ ਦੀ ਅਲੱਗ ਤੋਂ ਕਮੇਟੀ ਹੈ, ਉਹ ਉੱਥੇ ਡਿਸੀਜਨ ਲੈਂਦੇ ਆ।
ਹੂੰ ਹੂੰ
ਪਰੰਤੂ ਫਾਈਨੈਂਸ ਮਿਨਿਸਟਰ ਸਾਹਿਬ ਉਹਨਾਂ ਨੂੰ ਸਾਰਿਆਂ ਨੂੰ ਮੋਟੀਵੇਟ ਕਰ ਸਕਦੇ ਨੇ ਕਿ ਜੀ ਐਸ ਟੀ ਦੇ ਸਲੈਬ ਵੀ ਘਟਾਏ ਜਾਣ।
ਹੂੰ
ਉਹਦੇ ਨਾਲ ਜਦੋਂ ਵੀ ਟੈਕਸੇਸ਼ਨ ਦੇ ਸਲੈਬਸ ਘਟਦੇ ਨਾ ਜੀ, ਤੇ ਲੋਕੀ ਕੰਪਲਾਇੰਸ ਬੈਟਰ ਕਰਨਗੇ, ਰੈਵਨਿਊ ਕਲੈਕਸ਼ਨ ਸਰਕਾਰ ਦੀ ਹਮੇਸ਼ਾ ਵੱਧ ਹੋਏਗੀ। ਇਹ ਨਿਚੋੜ ਹੈ।
ਜੀ ਜੀ ਅੱਛਾ, ਜਿਹੜਾ ਅ, ਬਾਰਾਂ ਲੱਖ ਦਾ ਜਿਹੜਾ ਸਲੈਬ ਹੈ, ਇਹਦੇ ਨਾਲ ਕਿਹੜਾ ਸੈਕਟਰ ਜਿਹੜਾ ਹੈ ਚੱਲ ਸਕਦਾ? ਵਪਾਰ ਦੀ ਗੱਲ ਕਰੀਏ, ਕਿਉਂਕਿ ਸਰਵਿਸ ਸੈਕਟਰ ਹੈ, ਕਿਉਂਕਿ ਸਰਵਿਸ ਸੈਕਟਰ ਦੇ ਇਹਦੀ ਬਹੁਤ ਜ਼ਿਆਦਾ ਲੋੜ ਸੀ, ਇਹਦੇ ਨਾਲ ਸੈਕਟਰ ਕਿਹੜਾ ਚੱਲੇਗਾ? ਦੇਸ਼ ਦੀ ਉੱਨਤੀ ਵਾਸਤੇ ਕੀ ਚੀਜ਼ ਅੱਗੇ ਆਏਗੀ?
ਸਰ ਦੇਖੋ, ਬਾਰਾਂ ਲੱਖ ਦੀ ਜਿਹੜੀ ਇਹਨਾਂ ਨੇ ਛੂਟ ਦਿੱਤੀ ਨਾ, ਮੇਨਲੀ ਤੇ ਸੈਲਰੀ ਪੇਸ਼ਾ ਬੰਦੇ ਦੇ ਲਈ ਉਹਨੂੰ ਫਾਇਦਾ ਮਿਲਣਾ।
ਜਾਂ ਫਿਰ ਬਹੁਤ ਜਿਹੜੇ ਮਾਈਕਰੋ ਲੈਵਲ ਦੇ ਟਰੇਡਰਸ ਨੇ, ਮੰਨ ਲਓ ਕੋਈ ਰੇਹੜੀ ਫੜੀ ਲਗਾਉਂਦਾ ਹੈ, ਕੋਈ ਦੁਕਾਨ ਛੋਟੀ ਮੋਟੀ ਕਰਦਾ ਹੈ, ਉਹਨਾਂ ਨੂੰ ਇਹਦਾ ਐਡਵਾਂਟੇਜ ਮਿਲਣਾ ਹੈ। ਜੇ ਇੰਡਸਟਰੀਲਿਸਟ ਭਰਾ ਕੋਈ ਕਮਾਉਂਦਾ ਪਿਆ ਪੰਦਰਾਂ ਲੱਖ ਜਾਂ ਵੀਹ ਲੱਖ ਸਾਲ ਦਾ, ਤੇ ਉਹ 'ਤੇ ਉਹਦਾ ਉਹਨੂੰ ਟੈਕਸ ਵਿੱਚ ਥੋੜ੍ਹੀ ਰਿਆਇਤ ਮਿਲੇਗੀ। ਪਰੰਤੂ ਜੇ ਅਸੀਂ ਸੋਚੀਏ ਬਾਰਾਂ ਲੱਖ ਤੱਕ ਟੋਟਲ ਮਾਫ ਹੋ ਗਿਆ, ਉਹ ਨਹੀਂ ਹੈ। ਬਾਕੀ ਦੇਖੋ, ਓਵਰਆਲ ਹੈ ਜਿਹੜਾ ਬਜਟ ਇਸ ਵਾਰੀ ਆਇਆ ਹੈ ਦੇਸ਼ ਦੇ ਲਈ, ਮੈਂ ਸਮਝਦਾ ਬਹੁਤ ਵਧੀਆ ਹੈ। ਇਹ ਜਿਹੜਾ ਫਾਈਨੈਂਸ ਮਿਨਿਸਟਰ ਸਾਹਿਬ ਨੇ ਇਸ ਵੇਲੇ ਰੱਖਿਆ ਕਿ ਵੀ ਜੀਡੀਪੀ ਗਰੋਥ ਸਾਡੇ ਕੰਟਰੀ ਦੀ ਛੇ ਪੁਆਇੰਟ ਚਾਰ ਤੋਂ ਛੇ ਪੁਆਇੰਟ ਅੱਠ ਤੱਕ ਹੋਏਗੀ, ਇਹ ਵਰਲਡ ਵਿੱਚ ਕਿਸੇ ਕੰਟਰੀ ਦੀ ਨਹੀਂ ਹੈ।
ਚਾਹੇ ਮੰਨਦੇ ਹੋ ਕਿ ਹੋਏਗੀ?
ਸੌ ਪਰਸੈਂਟ ਸਰ, ਪਿਛਲਾ ਰਿਕਾਰਡ ਹੈ, ਛੇ ਸਾਢੇ ਛੇ ਹੁੰਦੀ ਆ ਰਹੀ ਹੈ, ਤੇ ਅੱਗੇ ਕਿਉਂ ਨਹੀਂ ਹੋਏਗੀ? ਅੱਗੇ ਸਗੋਂ ਵਧੇਗੀ ਸਰ, ਮੈਂ ਕਹਿੰਦਾ ਗਰੰਟੀ ਨਾਲ। ਜਿਸ ਤਰੀਕੇ ਨਾਲ ਦੇਖੋ, ਇੱਕ ਹਿੰਦੁਸਤਾਨੀ ਜਿਹੜਾ ਨੇ ਨਾ, ਹਰ ਬੰਦਾ ਬਹੁਤ ਜ਼ਿਆਦਾ ਮਿਹਨਤੀ ਹੈ। ਸਾਡੇ ਲੋਕਾਂ ਨੇ, ਅਸੀਂ ਲੋਕਾਂ ਨੇ ਜੀਵਨ ਵਿੱਚ ਸੰਘਰਸ਼ ਕਰਨਾ ਸਿੱਖਿਆ ਬਚਪਨ ਤੋਂ। ਮੈਜੋਰਿਟੀ ਜਿਹੜੇ ਹਿੰਦੁਸਤਾਨੀ ਨੇ, ਉਹ ਲਾਈਫ ਵਿੱਚ ਨਾ ਸਟਰਗਲ ਕਰਕੇ ਅੱਗੇ ਵੱਧਦੇ ਨੇ। ਅੱਜ ਦੀ ਯੁਵਾ ਪੀੜ੍ਹੀ ਨੂੰ ਠੀਕ ਹੈ ਥੋੜ੍ਹੀ ਭੈੜੀ ਆਦਤਾਂ ਪਈਆਂ ਨੇ, ਪਰੰਤੂ ਅਦਰਵਾਈਜ਼ ਆਮ ਬੰਦਾ ਜਿਹੜਾ ਨੇ ਉਹ ਹਮੇਸ਼ਾ ਸੰਘਰਸ਼ ਕਰਦਾ ਰਿਹਾ।
ਇਨਫਰਾਸਟ੍ਰਕਚਰ ਦੀ ਵੀ ਗੱਲ ਕੀਤੀ ਗਈ ਹੈ।
ਦੇਖੋ, ਇਨਫਰਾਸਟ੍ਰਕਚਰ ਦੀ ਗਰੋਥ ਲਈ ਇਸ ਵਾਰੀ ਦਸ ਲੱਖ ਕਰੋੜ ਰੁਪਇਆ ਫਾਈਨੈਂਸ ਮਿਨਿਸਟਰ ਸਾਹਿਬ ਨੇ ਰੱਖਿਆ ਹੈ। ਉਹਦੇ ਨਾਲ ਮੈਂ ਸਮਝਦਾ overall national highways, railways, air connectivity, ਸਾਰਾ ਕੁਝ ਸੁਧਾਰ ਹੋਏਗਾ। ਇਹ ਬਹੁਤ ਜ਼ਰੂਰੀ ਹੈ ਸਾਡੇ ਕੰਟਰੀ 'ਚ। ਇਸ ਵੇਲੇ ਅਸੀਂ ਕੰਟਰੀ ਸਾਡਾ ਡਿਵੈਲਪਿੰਗ ਨੇਸ਼ਨ ਹੈ, ਅਸੀਂ ਬਾਕੀ ਯੂਰਪ ਦੇ ਮੁਕਾਬਲੇ ਜਾਂ ਦੂਜੇ ਕੰਟਰੀਜ਼ ਦੇ ਮੁਕਾਬਲੇ ਬਹੁਤ ਪਿੱਛੇ ਹਾਂ। ਸਾਨੂੰ ਇਸ ਵੇਲੇ ਸਖਤ ਜ਼ਰੂਰਤ ਹੈ ਕਿ ਅਸੀਂ ਆਪਣੇ ਇਨਫਰਾਸਟ੍ਰਕਚਰ ਨੂੰ ਸੁਧਾਰੀਏ। ਅੱਜ ਓਵਰਆਲ ਦੇਖੋ ਤੁਸੀਂ, ਫਾਈਨੈਂਸ ਮਿਨਿਸਟਰ ਸਾਹਿਬ ਨੇ ਐਮਐਸਐਮਈ ਦੀ ਲਿਮਿਟਸ ਨੂੰ ਵੀ ਰਿਵਾਈਜ਼ ਕੀਤਾ ਹੈ। ਇਹ ਬੜਾ ਅੱਛਾ ਹੈਲਦੀ ਸਟੈਪ ਹੈ।
ਪਹਿਲੇ ਕਿੰਨੀ ਸੀ ਤੇ ਹੁਣ ਕਿੰਨੀ?
ਪਹਿਲੇ ਮੰਨ ਲਓ ਅੱਜ ਮਾਈਕਰੋ ਦੀ ਸੀ ਪੰਜ ਲੱਖ ਤੱਕ ਦੀ ਇਨਵੈਸਟਮੈਂਟ, ਉਹਨੂੰ ਵਧਾ ਕੇ ਇਹਨਾਂ ਨੇ ਹੁਣ ਪੱਚੀ ਲੱਖ ਕਰਤਾ। ਇਹ ਬੜਾ ਪੋਜ਼ਿਟਿਵ ਸਟੈਪ ਹੈ। ਜੇ ਜੇ ਲਿਮਿਟਸ ਵਧਾਓਗੇ, ਲੋਕਾਂ ਨੂੰ ਕੁਝ ਸਪੋਰਟ ਮਿਲੇਗੀ ਤੇ ਲੋਕੀ ਅੱਗੇ ਇੰਡਸਟਰੀ ਵਧਾਉਣ ਦਾ ਸੋਚਣਗੇ। ਉਹਨਾਂ ਨੂੰ ਬੈਂਕ ਦੇ ਉਹਦੇ ਹਿਸਾਬ ਨਾਲ ਇੰਟਰਸਟ ਰੇਟ ਘੱਟ ਲੱਗਦੇ ਹੈ। ਅੱਜ ਜੇ ਮੰਨ ਲਓ ਹੋਮ ਡਿਲੀਵਰੀ ਹੈ, ਜੋਮੈਟੋ ਸਵਿਗੀ ਵਾਲਿਆਂ ਦੀ ਇੰਸ਼ੋਰੈਂਸ ਇੱਕ ਕਰੋੜ ਬੱਚਿਆਂ ਲਈ ਇਹਨਾਂ ਨੇ ਫ੍ਰੀ ਦਿੱਤੀ ਹੈ, ਉਹ ਉਹ ਬੱਚਿਆਂ ਦਾ ਭਲਾ ਹੋਏਗਾ। ਅੱਜ ਉਹ ਬੱਚੇ ਪਾਰਟ ਟਾਈਮ ਸੇਵਾ ਕਰਦੇ ਨੇ ਵਿਚਾਰੇ, ਮੋਟਰਸਾਈਕਲ ਤੇ ਲੈ ਕੇ ਮਾਲ ਲੋਕਾਂ ਦੇ ਘਰਾਂ ਤੱਕ ਪਹੁੰਚਾਉਂਦੇ ਨੇ ਖਾਣ ਪੀਣ ਦਾ, ਉਹਨਾਂ ਦੀ ਸੇਫਟੀ ਬਹੁਤ ਜ਼ਰੂਰੀ ਹੈ।
ਔਰ ਪੰਜਾਬ ਵਾਸਤੇ ਕੁਝ ਖਾਸ ਇਸ ਬਜਟ ਦੇ ਵਿੱਚ ਆਇਆ ਹੋਵੇ?
ਸਰ, ਸਾਰੇ ਦੇਸ਼ ਦੇ ਲਈ ਹੈ। ਅੱਜ ਸੀਨੀਅਰ ਸਿਟੀਜ਼ਨਸ ਲਈ ਵੀ ਕੋਈ ਰਿਆਇਤ ਆਈ ਤੇ ਸਾਰੇ ਪੰਜਾਬ ਦੇ ਸੀਨੀਅਰ ਸਿਟੀਜ਼ਨਸ ਲਈ ਹੈ। ਟੈਕਸ ਦੀ ਰਿਆਇਤ ਆਈ ਹੈ ਤਾਂ ਸਾਰਿਆਂ ਲਈ ਹੈ। ਇਨਫਰਾਸਟ੍ਰਕਚਰ ਦੇ ਜੇ ਸੁਧਾਰ ਹੋਏਗਾ ਤਾਂ ਸਿਰਫ ਇਹ ਤੇ ਨਹੀਂ ਕਿ ਇੱਕ ਪਾਰਟਿਕੂਲਰ ਸਟੇਟ ਵਿੱਚ ਹੋਏਗਾ, ਸਾਰੇ ਆਲ ਓਵਰ ਇੰਡੀਆ ਹੋਏਗਾ।
ਐਮਐਸਪੀ ਦੀ ਮੰਗ ਕਿਸਾਨ ਕਰ ਰਹੇ, ਉਹਦੇ ਤੇ ਕੋਈ ਚਰਚਾ ਹੋਈ?
ਸਰ, ਇਹਦੇ ਤੇ ਕੋਈ ਸੁਣਨ ਨੂੰ ਆਇਆ ਨਹੀਂ ਬਜਟ ਤੇ। ਬਾਕੀ ਅਸੀਂ ਬੇਨਤੀ ਇਹ ਜ਼ਰੂਰ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਕਿਸਾਨਾਂ ਦਾ ਭਲਾ ਜ਼ਰੂਰ ਸੋਚਣ, ਕਿਉਂਕਿ ਦੇਖੋ, ਕਿਸਾਨ ਜੇ ਪ੍ਰਫੁੱਲਤ ਹੋਏਗਾ, ਜੇ ਉਹਦੀ ਪਰਚੇਜ਼ਿੰਗ ਪਾਵਰ ਵਧੇਗੀ, ਤਦ ਹੀ ਅਸੀਂ ਲੋਕ ਓਵਰਆਲ ਤਰੱਕੀ ਕਰ ਪਾਵਾਂਗੇ। ਨੋ ਡਾਊਟ ਕਿ ਸਾਡਾ ਕੰਟਰੀ ਇੱਕ ਸੌ ਪੰਤਾਲੀ ਕਰੋੜ ਦੀ ਪੋਪੂਲੇਸ਼ਨ ਹੈ। ਸਾਡੇ ਕੋਲ ਇਨ ਇਨ ਇੰਡੀਆ ਇਟਸੈਲਫ ਸਾਡੇ ਕੋਲ ਬੜਾ ਗਰੋਥ ਦਾ ਇੱਕ ਸਕੋਪ ਹੈ ਕਿ ਅਸੀਂ ਜੋ ਵੀ ਪ੍ਰੋਡਕਟ ਬਣਾਉਂਦੇ ਹਾਂ, ਸਾਡੇ ਖੁਦ ਦੇ ਕੰਟਰੀ 'ਚ ਵਿਕ ਵਿਕ ਸਕਦਾ ਹੈ। ਸਾਨੂੰ ਐਕਸਪੋਰਟ ਵਾਲੇ ਪਾਸੇ ਤੱਕਣ ਦੀ ਜ਼ਰੂਰਤ ਹੀ ਨਹੀਂ ਹੈ। ਪਰੰਤੂ ਉਹ ਤਦੇ ਵਿਕੇਗਾ ਜੇ ਸਾਡੀ ਓਵਰਆਲ ਪੋਪੂਲੇਸ਼ਨ ਜਿਹੜੀ ਹੈ ਉਹ ਪ੍ਰਫੁੱਲਤ ਹੈ, ਉਹ ਖੁਸ਼ਹਾਲ ਹੈ। ਤੇ ਉਹ ਮੈਂ ਸਮਝਦਾ ਫਾਈਨੈਂਸ ਮਿਨਿਸਟਰ ਸਾਹਿਬ ਨੂੰ, ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਗਵਰਨਮੈਂਟ ਆਫ ਇੰਡੀਆ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਕਿਸਾਨ ਕਿਸ ਤਰ੍ਹਾਂ ਪ੍ਰਫੁੱਲਿਤ ਹੋਏ। ਅੱਜ ਦੇ ਦਿਨ ਦੀ ਸਥਿਤੀ ਹੈ ਕਿ ਮੇਰਾ ਖਿਆਲ ਕੋਈ ਵੀ ਇੱਕ ਏਕੜ ਜ਼ਮੀਨ ਜਿਸ ਕਿਸਾਨ ਕੋਲ ਹੈਗੀ ਹੈ, ਉਹ ਇੱਕ ਲੱਖ ਰੁਪਏ ਸਾਲ ਦਾ ਨਹੀਂ ਕਮਾ ਪਾਉਂਦਾ, ਤੇ ਜੇ ਉਹਦੇ ਘਰ ਦੇ ਚਾਰ ਜਾਂ ਪੰਜ ਮੈਂਬਰ ਹੈਗੇ ਨੇ ਤਾਂ ਇੱਕ ਲੱਖ ਰੁਪਏ ਦੇ ਨਾਲ ਤੁਸੀਂ ਆਪੇ ਅੰਦਾਜ਼ਾ ਲਾ ਲਓ ਘਰ ਦਾ ਕੀ ਖਰਚਾ ਚੱਲੇਗਾ, ਉਹ ਕੀ ਤਰੱਕੀ ਕਰੇਗਾ, ਕੀ ਇਹ ਮਾਲ ਖਰੀਦੇਗਾ।
ਜੀ
ਤੇ ਇਹ ਬੜਾ ਜ਼ਰੂਰੀ ਹੈ। ਇਸੇ ਤਰ੍ਹਾਂ ਦੂਜੀ ਮੇਰੀ ਬੇਨਤੀ ਇਹਨਾਂ ਨੂੰ ਮੈਂ ਕਰਨਾ ਚਾਹੁੰਦਾ ਕਿ ਜੀ ਐਸ ਟੀ ਦੇ ਸਲੈਬ ਜ਼ਰੂਰ ਘਟਾਉਣ। ਜੇ ਸਲੈਬ ਘਟਾਉਣਗੇ ਤੇ ਇਨਕਮ ਵਧੇਗੀ, ਲੋਕ ਟੈਕਸ ਕੰਪਲਾਇੰਸ ਜ਼ਿਆਦਾ ਬੈਟਰ ਕਰਨਗੇ ਤੇ ਕੰਟਰੀ ਨੂੰ ਓਵਰਆਲ ਫਾਇਦਾ ਹੋਵੇਗਾ।
ਜੀ। ਅੱਛਾ, ਇੱਕ ਈਵੀ ਸੈਕਟਰ ਦੇ ਵਿੱਚ ਕਿਹਾ ਗਿਆ, ਕਿਉਂਕਿ ਈਵੀ ਲਗਾਤਾਰ ਅਸੀਂ ਗੱਲ ਕਰੀਏ ਤਾਂ ਈਵੀ ਸੈਕਟਰ ਵੱਧ ਰਿਹਾ ਇੰਡੀਆ ਦੇ ਵਿੱਚ, ਮੋਟਰ ਵਹੀਕਲ ਤੋਂ ਲੈ ਕੇ ਕਾਰਾਂ ਵੀ ਨੇ, ਉਹਦੇ 'ਚ ਵੀ ਸਸਤੀ ਕੁਝ ਹੋਈ ਜੀ?
ਸਰ ਦੇਖੋ, ਇਹਨਾਂ ਨੇ ਕਿਹਾ ਈਵੀ ਸੈਕਟਰ ਨੂੰ ਸਸਤਾ ਕਰਾਂਗੇ, ਪਰ ਦੇਖੋ ਅੱਜ ਪੋਜੀਸ਼ਨ ਹੈਗੀ ਕਿ ਹਰ ਬੰਦਾ ਅੱਜ ਕਿੰਨੀ ਗੱਡੀ, ਇਲੈਕਟ੍ਰੋਨਿਕ ਵਾਹੀਕਲਸ ਕਿੰਨੀਆਂ ਕੁ ਕੋਈ ਖਰੀਦ ਸਕਦਾ ਹੈ। ਅੱਜ ਤੇ ਮੈਂ ਹੋਰ ਥੋੜ੍ਹੇ ਦਿਨ ਪਹਿਲੇ ਪੜ੍ਹਿਆ, ਹਾਈਡਰੋਜਨ ਕਾਰਾਂ ਅੱਗੇ ਆਉਣ ਵਾਲੀਆਂ, ਟਾਟਾ ਨੇ ਆਲਰੇਡੀ ਇੰਜਨ ਡਿਵੈਲਪ ਕਰਤਾ ਹੈ।
ਜੀ ਜੀ।
ਠੀਕ ਹੈ, ਇਹਦਾ ਬੈਨੀਫਿਟ ਮਿਲੇਗਾ ਓਵਰਆਲ, ਜੇ ਈਵੀ ਨੂੰ ਥੋੜ੍ਹਾ ਬੜਾਵਾ ਮਿਲੇਗਾ ਤੇ ਸਾਡੇ ਸੜਕਾਂ 'ਤੇ ਪੋਲਿਊਸ਼ਨ ਘਟੇਗਾ, ਓਵਰਆਲ ਉਹਦੀ ਰਨਿੰਗ ਕੋਸਟ ਵੀ ਘੱਟ ਆਉਂਦੀ ਹੈ। ਪਰੰਤੂ ਇਹੋ ਹੀ ਉਹਦੇ 'ਚ ਡਿਸਐਡਵਾਂਟੇਜ ਆਉਂਦਾ ਕਿ ਵੀ ਉਹਦੀ ਮੈਕਸੀਮਮ ਸਟ੍ਰੈਚ ਜਿਹੜੀ ਉਹ ਪੰਜ ਸੌ ਜਾਂ ਛੇ ਸੌ ਕਿਲੋਮੀਟਰ ਤੋਂ ਵੱਧ ਨਹੀਂ ਚੱਲ ਪਾਉਂਦੀ, ਤੇ ਅਗਲੇ ਸਟੇਸ਼ਨ 'ਤੇ ਜਾ ਕੇ ਉਹ ਚਾਰਜਿੰਗ ਕਿੱਥੇ ਕਰਾਏ?
ਪਰ ਇਸ ਵਾਰ ਹੁਣ ਸਸਤੀਆਂ ਹੋਣਗੀਆਂ ਇਹ 'ਚ ਕੁਝ?
ਸਰ ਮਾੜਾ ਮੋਟਾ ਸਸਤਾ ਜ਼ਰੂਰ ਹੋਏਗਾ, ਪਰੰਤੂ ਸਵਾਲ ਹੈ ਈਵੀ 'ਚ ਅੱਜ ਵੀ ਬੜੀ ਭਾਰੀ ਦਿੱਕਤ ਹੈ ਕਿ ਜੀ ਈਵੀ ਲੈ ਕੇ ਬੰਦਾ ਅੰਮ੍ਰਿਤਸਰ ਤੋਂ ਜਲੰਧਰ ਜਾਏ ਤਾਂ ਜਲੰਧਰ ਜਾ ਕੇ ਚਾਰਜ ਕਿੱਥੇ ਕਰਾਏ? ਚਾਰਜਿੰਗ ਸਟੇਸ਼ਨਸ ਨਹੀਂ ਹੈਗੇ।
ਜੀ
ਤੇ ਚਾਈਨਾ ਚਲੇ ਜਾਓ ਤੇ ਚਾਈਨਾ 'ਚ ਹਰ ਥੋੜ੍ਹੇ ਥੋੜ੍ਹੀ ਦੂਰ 'ਤੇ ਚਾਰਜਿੰਗ ਸਟੇਸ਼ਨਸ ਹੈਗੇ ਨੇ। ਇਹ ਸਾਰਾ sir infrastructure government of India ਨੂੰ ਕ੍ਰੀਏਟ ਕਰਨਾ ਪਏਗਾ, ਤਦ ਜਾ ਕੇ ਈਵੀ ਅੱਗੇ ਵਧੇਗੀ।
ਤਾਂ ਤਾਂ ਬਿਲਕੁਲ, ਤੁਸੀਂ ਹੁਣ ਇਸ ਆਮ ਬਜਟ ਨੂੰ ਜਰਾ ਹੈ ਕੀ ਸਮਝਦੇ ਹੋ ਕਿ ਵਾਕਈ ਆਮ ਬਜਟ ਆਮ ਜਨਤਾ ਵਾਸਤੇ ਸੀ ਕਿ ਜਾਂ ਕੁਝ ਪਾਰਟਿਕੂਲਰ, ਜਿਸ ਤਰ੍ਹਾਂ ਕਿਹਾ ਜਾਂਦਾ ਕਿ ਕਾਰਪੋਰੇਟ ਨੂੰ ਲੁਭਾਉਣ ਵਾਲਾ ਬਜਟ ਸੀ?
ਸਰ ਦੇਖੋ, ਆਮ ਬਜਟ ਆਮ ਬਜਟ ਨਹੀਂ ਹੈ, ਇਹ union government of India the budget ਹੈ, ਸਾਰੇ ਦੇਸ਼ ਦੇ ਲਈ ਹੈ। ਇਹਦੇ ਵਿੱਚ ਓਵਰਆਲ ਦੇਖਣਾ ਪੈਂਦਾ ਕਿ ਦੇਸ਼ ਦੀ ਭਲਾਈ ਕਿਹਦੀ ਕਿਹਦੀ ਹੈ।
ਮਤਲਬ ਆਮ ਐਸੀ ਵਰਡ ਯੂਜ਼ ਕਰ ਰਹੇ ਕਿ ਆਮ ਜਨਤਾ ਨੂੰ ਫਾਇਦਾ ਹੈ।
ਸਰ ਸਾਰਿਆਂ ਨੂੰ ਫਾਇਦਾ ਹੈ। ਦੇਖੋ, ਜੇ ਅੱਜ ਇਨਫਰਾਸਟ੍ਰਕਚਰ ਵਿੱਚ ਗਰੋਥ ਹੋਏਗੀ, ਕਨੈਕਟੀਵਿਟੀ ਬੈਟਰ ਹੋਏਗੀ, ਰੇਲਵੇਜ਼ ਦੇ ਵਿੱਚ ਅੱਜ ਮੰਨ ਲਓ ਵੰਦੇ ਭਾਰਤ ਚੱਲੀ ਹੈ ਤਾਂ ਉਹਦਾ ਬੈਨੀਫਿਟ ਹਰ ਬੰਦੇ ਨੂੰ ਹੈ, ਮੈਨੂੰ ਵੀ ਹੈ ਤੇ ਛੋਟੇ ਤੋਂ ਛੋਟੇ ਬੰਦੇ ਨੂੰ ਵੀ ਹੈ, ਜਿਹੜਾ ਮਰਜ਼ੀ ਟਿਕਟ ਲੈ ਕੇ ਉਹਦੇ 'ਚ ਬਹਿ ਕੇ ਸਫ਼ਰ ਕਰ ਸਕਦਾ ਹੈ। ਅੱਜ ਮੰਨ ਲਓ ਜੰਮੂ ਤੋਂ ਲੈ ਕੇ ਸ੍ਰੀਨਗਰ ਦੀ ਵੰਦੇ ਭਾਰਤ ਸ਼ੁਰੂ ਹੋਈ ਹੈ, ਸਾਢੇ ਤਿੰਨ ਘੰਟੇ 'ਚ ਪਹੁੰਚਾ ਦਿੰਦੀ ਹੈ, ਤਾਂ ਉਹਦਾ ਬੈਨੀਫਿਟ ਸਰ ਸਾਰਿਆਂ ਨੂੰ ਹੈ, ਇਕੱਲਾ ਵੱਡੇ ਆਦਮੀ ਨੂੰ ਨਹੀਂ ਹੈ।
ਜੀ, ਤੁਸੀਂ ਸਮਝਦੇ ਹੋ ਕਿ ਇਹਦੇ ਨਾਲ ਜੀਡੀਪੀ ਵਧੇਗੀ?
ਪੋਜ਼ਿਟਿਵਲੀ ਸਰ, ਇਹ ਦੇਖੋ ਜੀਡੀਪੀ ਦਾ ਉਹਨਾਂ ਦਾ ਜਿਹੜਾ ਟਾਰਗੇਟ ਹੈ ਛੇ ਪੁਆਇੰਟ ਚਾਰ ਟੂ ਛੇ ਪੁਆਇੰਟ ਅੱਠ, ਮੈਂ ਸਮਝਦਾ ਪੋਜ਼ਿਟਿਵਲੀ ਅਚੀਵ ਹੋਏਗਾ, ਕੋਈ ਵੱਡੀ ਗੱਲ ਨਹੀਂ ਕਿ ਸੱਤ ਪਰਸੈਂਟ ਵੀ ਅਚੀਵ ਹੋ ਜਾਏ।
ਅੱਛਾ, ਇਕਨੋਮੀ ਦੀ ਗੱਲ ਕਰੀਏ ਤਾਂ ਤਿੰਨ ਟ੍ਰਿਲੀਅਨ ਦੀ, ਤਿੰਨ ਪੁਆਇੰਟ ਤਿੰਨ ਟ੍ਰਿਲੀਅਨ ਦੀ ਇਕਨੋਮੀ ਹੈ, ਉਹਨੂੰ ਵਧਾਉਣ ਦੀ ਗੱਲ ਕੀਤੀ ਗਈ।
ਸਰ ਇਹ ਤੇ ਮੋਦੀ ਸਾਹਿਬ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਤੱਕ ਜਿਹੜਾ ਹੈ ਇਹਨੂੰ ਤਿੰਨ ਟ੍ਰਿਲੀਅਨ ਅਚੀਵ ਕਰਕੇ ਦਿਖਾਣਾ ਹੈ, ਤਾਂ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਤਿੰਨ ਟ੍ਰਿਲੀਅਨ ਆਰਾਮ ਨਾਲ ਹੋ ਜਾਏਗੀ।
ਕਿਉਂਕਿ ਜਿਸ ਤਰੀਕੇ ਨਾਲ ਇੰਡੀਆ ਵਿੱਚ ਸਾਡਾ ਓਵਰਆਲ ਗਰੋਥ ਦਾ ਸਕੋਪ ਹੈ, ਜਿੰਨੀ ਕੁ ਜ਼ਿਆਦਾ ਪੋਪੂਲੇਸ਼ਨ ਹੈ, ਉਹਦੇ ਹਿਸਾਬ ਪਲੱਸ ਜਿੰਨੇ ਕੁ ਜ਼ਿਆਦਾ ਇੱਥੇ ਦਲੇਰ ਇੰਡਸਟਰੀਲਿਸਟ ਨੇ, ਟਾਟਾ, ਬਿਰਲਾ, ਅੰਬਾਨੀ, ਜੋ ਵੀ ਇਹ ਨੇ ਸਾਰੇ, ਬ- ਮਤਲਬ ਇੱਕ ਤੋਂ ਇੱਕ ਵੱਡੇ ਗਰੁੱਪ ਨੇ, ਉਹਨਾਂ 'ਚ ਕੋਈ ਕਮੀ ਨਹੀਂ ਹੈ ਸਰ। ਵਰਲਡ ਲੈਵਲ ਦੇ ਉੱਤੇ ਉਹਨਾਂ ਦੇ ਇਨ- ਉਹਨਾਂ ਕੋਲ ਪੂਰਾ ਇਨਫਰਾਸਟ੍ਰਕਚਰ ਹੈ, ਟੈਕਨੀਕਲ ਨੋ ਹਾਊਸ ਨੇ, ਪੂਰੀ ਟੀਮਸ ਨੇ। ਓਵਰਆਲ ਗਰੋਥ ਦਾ ਸਰ ਬਹੁਤ ਵੱਡਾ ਚਾਂਸ ਹੈ ਸਾਡੇ ਕੰਟਰੀ 'ਚ। ਇੰਡੀਆ, ਮੈਂ ਸਮਝਦਾ, ਜਿਹੜਾ ਦੋ ਹਜ਼ਾਰ ਸੰਤਾਲੀ ਦਾ ਇੱਕ ਮੋਦੀ ਸਾਹਿਬ ਦਾ ਸੁਪਨਾ ਹੈ ਕਿ ਸੁਨਹਿਰੀ ਸਵ ਬਣੇਗਾ ਇੰਡੀਆ, ਉਹ ਪੋਜ਼ਿਟਿਵਲੀ ਅਚੀਵ ਹੋਏਗਾ ਸਰ। ਇੰਡੀਆ ਪਹਿਲੇ ਵੀ ਸੋਨੇ ਦੀ ਚਿੜੀਆ ਸੀ ਤੇ ਮੁੜ ਕੇ ਸੋਨੇ ਦੀ ਚਿੜੀਆ ਬਣੇਗੀ।
ਬਿਲਕੁਲ, ਤਾਂ ਇਹ ਸਨ ਕਮਲ ਡਾਲਮੀਆ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਅੱਜ ਪੂਰਾ ਬਜਟ ਜੋ ਸੀ ਕਿਸ ਤਰੀਕੇ ਨਾਲ ਕੇਂਦਰਿਤ ਕੀਤਾ ਗਿਆ, ਖਾਸ ਕਰਕੇ ਇਨਫਰਾਸਟ੍ਰਕਚਰ ਜੋ ਹੈ ਉਸ ਨੂੰ ਵਧਾਉਣ ਦੀ ਗੱਲ ਕੀਤੀ ਗਈ ਔਰ ਇਹਦੇ ਨਾਲ ਨਾਲ ਜਿਹੜਾ ਸਭ ਤੋਂ ਵੱਡਾ ਫੈਕਟਰ ਸੀ ਕਿ ਬਾਰਾਂ ਲੱਖ ਦੀ ਜਿਹੜੀ ਛੂਟ ਦਿੱਤੀ ਜਾਣੀ ਹੈ, ਉਹ ਇਸ ਦੇ ਵਿੱਚ ਦਿੱਤੀ ਗਈ ਹੈ। ਔਰ ਇਹਦੇ ਨਾਲ ਜਿਹੜਾ ਹੈ ਇੱਕ ਸ- ਚੰਗਾ ਬਜਟ ਆਮ ਜਨਤਾ ਵਾਸਤੇ ਔਰ ਖਾਸ ਕਰਕੇ ਮਿਡਲ ਕਲਾਸ ਦਾ ਬਜਟ ਇਸ ਨੂੰ ਕਿਹਾ ਜਾ ਸਕਦਾ ਹੈ। ਕੈਮਰਾਮੈਨ ਨਰਸ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।